ਜੀ
ਹਰਿਆਣਾ ਭਾਈ ਬਹੁਤ ਤਰੱਕੀ ਕਰ ਗਿਆ ਸਰਕਾਰ ਵਧੀਆ ਭਾਈ ਪੰਜਾਬ ਨਾਲੋਂ ਬਹੁਤ ਵਧੀਆ ਸਰਕਾਰ ਹੈਗੀ ਉਰੇ ਹੈ ਦੇਖੋ ਸਰਪੰਚ ਕਿੰਨਾ ਸੋਹਣਾ ਲੱਗਦੇ ਨੇ ਮੁੰਡੇ ਚਿੱਟੇ ਚਿੱਟੇ ਕੁੜਤੇ ਜਿਹੇ ਪਾਏ ਨੇਗੇ ਓ ਗਾਲ ਪਵਾਵੇਂਗਾ ਓਹੋ ਸਰਪੰਚ ਗਾਲਾਂ ਦਵਾਵੇਂਗਾ ਓਏ ਸਰਪੰਚ ਕੀ ਹੋਇਆ ਤੈਨੂੰ ਓਏ ਮੇਰੀ ਦਾੜੀ ਪਟਾਵੇਂਗਾ ਹਟ ਜਾ ਹਾਂ ਹਾਂ ਹਾਂ
ਸਰਕਾਰ ਤਾਂ ਠੀਕ ਆ ਲਾਲਾ ਜੀ ਦੇਖਦੇ ਆ ਉਧਰ ਦੇਖ ਲੈ ਲੈ ਇਹਨਾਂ ਨੂੰ ਕੁਝ ਨਹੀਂ ਹੁੰਦਾ ਉਹ ਮੁਕੇਸ਼ ਵਾਲਿਆਂ ਦੇ ਨੇ ਆ ਜਾ।
ਓਹੋ ਸਾਡੇ ਬਾਬੂ ਜੀ ਏ,
ਕੀ ਹਾਲ ਹੈ ਜੀ ਲਾਲਾ ਜੀ ਕੀ ਹਾਲ ਹੈ ਜੀ ਬਣੇ ਬਣਾਏ ਵੀਰੇ ਵਾਟਰਪ੍ਰੂਫ ਕੁੜਤੇ ਪਜਾਮੇ ਆ ਇਹਦੇ ਉੱਤੇ ਕੋਈ ਦਾਗ ਨਹੀਂ ਪੈਂਦਾ ਕੋਲਡ ਡਰਿੰਕ ਡੋਲੋ ਚਾਹ ਡੋਲੋ ਕੋਈ ਦਿੱਕਤ ਨਹੀਂ ਆਊਗੀ ਇਸ ਮਹਿੰਗਾ ਮੁੰਗਾ ਕੁਛ ਨਹੀਂ ਵੀਰੇ 850 ਰੁਪਏ ਦਾ ਸੀਤਾ ਸਤਾਇਆ ਕੁੜਤਾ ਪਜਾਮਾ ਦੇਊਂਗਾ ਸੀਤਾ ਸਤਾਇਆ 400 ਰੁਪਏ ਦਾ ਸੀਤਾ ਸਤਾਇਆ ਕੁੜਤਾ ਪਜਾਮਾ 400 ਰੁਪਏ ਦਾ ਵੀਰੇ ਹਾਂ
ਮੁਕੇਸ਼ ਜੀ ਮਹਿੰਗਾ ਹੋਊਗਾ 400 ਰੁਪਏ ਦਾ ਇਹ ਨਵੇਂ ਨਵੇਂ ਡਿਜ਼ਾਈਨ ਦੇਖਣੇ ਨੂੰ ਕਿਵੇਂ ਪਤਾ ਲੱਗੂਗਾ ਜੀ
ਨਵੇਂ ਇੰਸਟਾਗ੍ਰਾਮ ਤੇ ਆਪਣਾ ਪੇਜ ਹੈ ਸਕਰੀਨਸ਼ਾਟ ਪਾ ਦਿਓ ਤੁਸੀਂ ਉਹ ਫੋਲੋ ਕਰ ਲਿਓ ਭਰਾ ਬਣ ਕੇ ਰਿਕੁਐਸਟ ਵਾਲੀ ਗੱਲ ਹੈ ਤੇ ਜਿਹਨੂੰ ਜ਼ਿਆਦਾ ਗਰਮੀ ਲੱਗਦੀ ਹੈ ਉਹਦੇ ਵਾਸਤੇ ਆ ਕੋਡ ਸੈੱਟ ਲਿਆ ਹੈ ਸਿਰਫ 300 ਰੁਪਏ ਦਾ ਕੋਡ ਸੈੱਟ ਹੈ ਆਹ ਦੇਖੋ ਜੀ ਆਹ ਦੇਖੋ 300 ਰੁਪਏ ਦਾ ਹਾਂਜੀ ਏਸੀ 'ਚ ਬੈਠਣ ਦੀ ਲੋੜ ਨਹੀਂ 400 ਦੀਆਂ ਤਿੰਨ ਲੋਰਾਂ ਤਿੰਨ ਟੀ-ਸ਼ਰਟਾਂ 400 ਦੀਆਂ
ਕੁੱਲ 300 ਦਾ? ਕੋਈ ਐਵੇਂ ਚੱਲ ਮਲਾ ਜਿਹਾ ਕੰਮ ਨਹੀਂਗਾ ਜਿੱਪਾਂ ਜੁੱਪਾਂ ਪੂਰੀਆਂ ਬੰਦੇ ਨੇ ਚੈੱਕ ਕਰ ਲਓ ਭਾਈ
500 ਦੀਆਂ ਤਿੰਨ ਸ਼ਰਟਾਂ ਰੰਗ ਡਿਜ਼ਾਈਨ ਬਹੁਤ ਮਿਲਣਗੇ ਪਲੇਨ ਲੈ ਲੈ ਚੈੱਕ ਲੈ ਲੈ ਪ੍ਰਿੰਟ ਲੈ ਲੈ ਜੋ ਮਰਜ਼ੀ ਲੈ ਲੈ ਜਰਾਬਾਂ ਦਾ ਪੈਕਟ ਹੋ ਗਿਆ ਆਹ ਪਰਸ ਹੋ ਗਿਆ ਦੇਖੋ ਜੀ ਤੇ ਆਹ ਦੋ ਸੈਂਟ ਹੋ ਗਏ ਵੀਰੇ ਦੇਖ ਆਹ ਦੇਖ ਸੈਂਟ ਵੀ ਨਜ਼ਾਰੇ ਵਾਲੇ ਨੇ ਨਜ਼ਾਰੇ ਲਈ ਵੀਰੇ ਪੂਰੇ ਉਡਾਂਦਾ ਜਾਈ ਨਾਲੇ ਵਿਆਹ ਤੇ ਆਪ ਲਾਈ ਨਾਲੇ ਗਵਾਂਢੀਆਂ ਦੇ ਲਵਾਈ ਮੁਕੇਸ਼ ਜਨਰਲ ਸਟੋਰ ਭਗਤ ਸਿੰਘ ਚੌਂਕ ਮੇਨ ਬਾਜ਼ਾਰ ਰਤੀਆ ਆਰਕੇ ਸਟੂਡੀਓ ਸਾਹਮਣੇ ਡਿਸਟ੍ਰਿਕਟ ਫਤਿਹਾਬਾਦ ਹਰਿਆਣੇ ਚ ਆ ਜਾਓ ਜੇ ਆਫਰਾਂ ਦਾ ਲੈਣਾ ਫਾਇਦਾ।
ਆ ਵੀ ਫ੍ਰੀ ਹੋ ਗਿਆ ਆ ਵੀ ਫ੍ਰੀ ਹੋ ਗਿਆ ਅੜਾਂਦਾ ਜਾਈ ਆਏ ਹਾਏ।